ਆਖਰ ਇਸ ਜਮਹੂਰੀਅਤ ਦਿਨ ਨੂੰ ਮਨਾਉਣ ਦੀ ਕਿਉਂ ਲੋੜ ਪੈਂਦੀ ਹੈ?
ਭਾਰਤ ਆਪਣੇ ਆਪ ਨੂੰ ਜਮਹੂਰੀਅਤ ਦਾ ਲੰਬੜਦਾਰ ਸਮਝਦਾ। ਜਮਹੂਰੀਅਤ, ਲੋਕਤੰਤਰ, ਡੈਮੋਕ੍ਰੇਸੀ ਨਾਮ ਦੀ ਕੋਈ ਚੀਜ਼ ਨਹੀਂ। ਲੋਕਤੰਤਰ ਦਾ, ਡੈਮੋਕ੍ਰੇਸੀ ਦਾ ਘਾਣ ਕਰਕੇ ਘੱਟ ਗਿਣਤੀਆਂ ਦੇ ਉੱਪਰ ਜਿਹੜਾ ਇੰਡੀਆ ਦਾ ਕਾਨੂੰਨ ਹੈ ਉਹ ਇੱਕ ਹੈ, ਉਹ ਧਰਮ ਨੂੰ ਵੇਖ ਕੇ ਲਾਗੂ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ, ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕੀਤਾ ਹੋਇਆ। ਜੇ ਤੁਹਾਡਾ ਕਾਨੂੰਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੋਸ਼ੀ ਮੰਨਦਾ ਤਾਂ ਉਹਨੂੰ ਇਲੈਕਸ਼ਨ ਦੇ ਵਿੱਚ ਖੜਾ ਕਿਉਂ ਹੋਣ ਦਿੱਤਾ? ਜੇ ਉਹਨੂੰ ਉਹਦਾ ਰਾਈਟ ਮਿਲੇ, ਉਹ ਮੈਂਬਰ ਪਾਰਲੀਮੈਂਟ ਬਣਿਆ, ਉਹ ਮੈਂਬਰ ਪਾਰਲੀਮੈਂਟ ਦੇ ਵਿੱਚ ਆਉਂਦਾ, ਆਣ ਕੇ ਸਹੁੰ ਚੁੱਕਦਾ, ਆਪਣੇ ਇਲਾਕੇ ਦੀ, ਆਪਣੇ ਹਲਕੇ ਦੀ ਗੱਲ ਕਰਦਾ। ਕਦੀ ਕਿਸੇ ਦਾ ਧਾਰਮਿਕ ਸਥਾਨ ਮਸਜਿਦ ਸ਼ਹੀਦ ਕਰ ਦਿੱਤੀ ਜਾਂਦੀ ਹੈ ਬਹੁ ਗਿਣਤੀ ਵੱਲੋਂ, ਕਦੀ ਕਿਸੇ ਦਾ ਮੁਕੱਦਮ ਸਥਾਨ ਸ੍ਰੀ ਦਰਬਾਰ ਸਾਹਿਬ ਟੈਂਕਾਂ ਤੋਪਾਂ ਨਾਲ ਢਹਿ ਢੇਰੀ ਕਰ ਦਿੱਤਾ ਜਾਂਦਾ। ਇਹਨੂੰ ਆਪਾਂ ਜਮਹੂਰੀਅਤ ਕਹਿੰਦੇ ਹਾਂ? ਨਹੀਂ, ਇਹ ਜਮਹੂਰੀਅਤ ਨਹੀਂ, ਇਹ ਧੱਕਾਸ਼ਾਹੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਖਹਿਰਾ ਤੇ ਤੁਸੀਂ ਵੇਖ ਰਹੇ ਹੋ Riyasat News. ਤੇ ਅੱਜ ਪਟਿਆਲੇ ਦੇ ਵਿੱਚ ਜਿਹੜਾ ਜਮਹੂਰੀਅਤ ਦਿਵਸ ਮਨਾਇਆ ਗਿਆ, ਕੌਮਾਂਤਰੀ ਜਮਹੂਰੀਅਤ ਦਿਵਸ ਦੇ ਉੱਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਗਿਆ, ਸੀਨੀਅਰ ਅਧਿਕਾਰੀ ਆਏ ਨੇ, ਉਹਨਾਂ ਦੇ ਵੱਲੋਂ ਜਿਹੜਾ ਮੰਗ ਪੱਤਰ ਲਿਆ ਗਿਆ ਹੈ ਤੇ ਆਪਾਂ ਸੀਨੀਅਰ ਅਧਿਕਾਰੀ ਸਾਹਿਬਾਨਾਂ ਨਾਲ ਗੱਲ ਕਰਾਂਗੇ ਕਿ ਇਹ ਮੰਗ ਪੱਤਰ ਹੈ ਕਿਸ ਬੇਸ ਤੇ, ਕੀ ਲਿਖਿਆ ਇਸ ਮੰਗ ਪੱਤਰ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਸਿੰਘ ਤਹਿਸੀਲਦਾਰ ਪਟਿਆਲਾ। ਅੱਜ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ ਸਰਦਾਰ ਭੁਪਿੰਦਰ ਸਿੰਘ ਜੀ ਵੱਲੋਂ ਇੱਕ ਜਮਹੂਰੀਅਤ ਨੂੰ ਬਚਾਉਣ ਵਾਸਤੇ ਜਿਹੜਾ ਮੰਗ ਪੱਤਰ ਸਾਨੂੰ ਦਿੱਤਾ ਗਿਆ, ਉਹਦੇ 'ਚ ਉਹਨਾਂ ਨੇ ਜਿੰਨੀਆਂ ਵੀ ਆਪਣੀਆਂ ਮੰਗਾਂ ਨੇ ਉਹ ਸਾਰੀਆਂ ਇਹਦੇ ਵਿੱਚ ਲਿਖ ਕੇ ਸਾਨੂੰ ਦਿੱਤੀਆਂ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਸੰਬੋਧਨ ਜਿਹੜਾ ਹੈ ਸੰਬੋਧਿਤ ਇਹ ਜਿਹੜਾ ਹੈਗਾ ਮੰਗ ਪੱਤਰ ਹੈਗਾ, ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਹ ਅੱਜ ਛੁੱਟੀ ਹੈ, ਕੱਲ੍ਹ ਜਿਹੜਾ ਹੈਗਾ ਇਹਦਾ ਪ੍ਰੋਪਰ ਜਿਹੜਾ ਨੰਬਰ ਲਾ ਕੇ ਦਫ਼ਤਰ ਦਾ ਅਸੀਂ ਜਿਹੜਾ ਹੈ ਉੱਪਰ ਉੱਚ ਅਧਿਕਾਰੀਆਂ ਨੂੰ ਡੀ ਸੀ ਸਾਹਿਬ ਦੇ ਥਰੂ ਜਿਹੜਾ ਹੈਗਾ ਇਹਨੂੰ ਉੱਪਰ ਭੇਜ ਦਿੱਤਾ ਜਾਊਗਾ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਇੱਥੇ ਭੁਪਿੰਦਰ ਸਿੰਘ ਜਿਹੜੇ ਪਹੁੰਚੇ ਨੇ ਸ਼੍ਰੋਮਣੀ ਅਕਾਲੀ ਦਲ ਫਤਿਹ ਤੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਪਟਿਆਲਾ ਦੇ ਭੁਪਿੰਦਰ ਸਿੰਘ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨੇ ਮੰਗ ਪੱਤਰ ਦਿੱਤਾ, ਸੋ ਕਰਦੇ ਹਾਂ ਗੱਲਬਾਤ। ਭੁਪਿੰਦਰ ਸਿੰਘ ਜੀ, ਅੱਜ ਮੰਗ ਪੱਤਰ ਦਿੱਤਾ ਗਿਆ ਜਮਹੂਰੀਅਤ ਦਿਨ ਦੇ ਉੱਤੇ, ਜਮਹੂਰੀਅਤ ਦਿਨ ਮਨਾਉਣ ਦੇ ਲਈ। ਆਖਰ ਇਸ ਜਮਹੂਰੀਅਤ ਦਿਨ ਨੂੰ ਮਨਾਉਣ ਦੀ ਕਿਉਂ ਲੋੜ ਪੈਂਦੀ ਹੈ?
ਇਹ ਦੇਖੋ ਜੀ, ਜਮਹੂਰੀਅਤ ਡੇ ਹੈ ਜਿਹੜਾ, ਇਹ ਅੱਜ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ। ਜਮਹੂਰੀਅਤ ਡੇ ਦੀ ਜਿਹੜੀ ਲੰਬੜਦਾਰੀ ਹੈ ਪੂਰੇ ਵਿਸ਼ਵ ਦੇ ਵਿੱਚ ਭਾਰਤ ਕਰਦਾ। ਭਾਰਤ ਆਪਣੇ ਆਪ ਨੂੰ ਜਮਹੂਰੀਅਤ ਦਾ ਲੰਬੜਦਾਰ ਸਮਝਦਾ। ਇਹ ਸਾਰੇ ਸੰਸਾਰ ਦੇ ਜਿਹੜੇ ਦੇਸ਼ ਨੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾ ਰਿਹਾ ਜਮਹੂਰੀਅਤ ਦੇ ਨਾਮ ਤੇ, ਜਦ ਕਿ ਭਾਰਤ ਦੇ ਵਿੱਚ ਜਮਹੂਰੀਅਤ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈਗੀ। ਜਮਹੂਰੀਅਤ, ਲੋਕਤੰਤਰ, ਡੈਮੋਕ੍ਰੇਸੀ ਨਾਮ ਦੀ ਕੋਈ ਚੀਜ਼ ਨਹੀਂ। ਲੋਕਤੰਤਰ ਦਾ, ਡੈਮੋਕ੍ਰੇਸੀ ਦਾ ਘਾਣ ਕਰਕੇ ਘੱਟ ਗਿਣਤੀਆਂ ਦੇ ਉੱਪਰ ਧੱਕਾ ਕੀਤਾ ਜਾ ਰਿਹਾ ਹੈ। ਦੇਖੋ, ਇੰਡੀਆ ਦਾ ਸੰਵਿਧਾਨ ਹੈ ਇੱਕ ਹੈ, ਜਿਹੜਾ ਇੰਡੀਆ ਦਾ ਕਾਨੂੰਨ ਹੈ ਉਹ ਇੱਕ ਹੈ। ਉਹ ਧਰਮ ਨੂੰ ਵੇਖ ਕੇ ਲਾਗੂ ਨਹੀਂ ਹੋਣਾ ਚਾਹੀਦਾ, ਘੱਟ ਗਿਣਤੀ ਵੱਧ ਗਿਣਤੀ ਨੂੰ ਵੇਖ ਕੇ ਲਾਗੂ ਨਹੀਂ ਹੋਣਾ ਚਾਹੀਦਾ। ਉਹ ਇਨਸਾਨੀਅਤ ਦੇ ਨਾਤੇ ਸੰਵਿਧਾਨ ਨਾਲ ਸਾਰੇ ਹਿੰਦੁਸਤਾਨ ਦੇ ਲੋਕਾਂ ਵਾਸਤੇ ਇੱਕ ਹੋਣਾ ਚਾਹੀਦਾ। ਜਿਹੜੀ ਕਤਲ ਦੀ ਸਜ਼ਾ ਜਿਹੜੀ ਉਹ ਅਠਾਰਾਂ ਤੋਂ ਵੀਹ ਸਾਲ ਹੈ, ਤਾਂ ਉਹ ਸਾਰਿਆਂ ਲਈ ਅਠਾਰਾਂ ਤੋਂ ਵੀਹ ਸਾਲ ਹੋਣੀ ਚਾਹੀਦੀ ਹੈ। ਪਰ ਸਾਡੇ ਬੰਦੀ ਸਿੰਘ ਜਿਹੜੇ ਆਪਣੀ ਸਜ਼ਾ ਤੋਂ ਵੱਧ ਦੀ ਸਜ਼ਾ ਭੁਗਤ ਚੁੱਕੇ ਆ, ਪਿਛਲੇ ਅਠਾਈ ਅਠਾਈ ਤੀਹ ਤੀਹ ਸਾਲਾਂ ਤੋਂ, ਬੱਤੀ ਬੱਤੀ ਸਾਲਾਂ ਤੋਂ ਜੇਲ੍ਹਾਂ 'ਚੋਂ ਬੰਦ ਨੇ, ਉਹਨਾਂ ਦੀ ਰਿਹਾਈ ਦੀ ਕੋਈ ਗੱਲ ਨਹੀਂ। ਸਾਡੇ ਧਰਮ ਪ੍ਰਚਾਰ ਕਰ ਰਹੇ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਅੱਜ ਮੈਂਬਰ ਪਾਰਲੀਮੈਂਟ ਵੀ ਨੇ ਹਲਕਾ ਖਡੂਰ ਸਾਹਿਬ ਤੋਂ, ਜਿਨ੍ਹਾਂ ਲੱਖਾਂ ਲੋਕਾਂ ਨੇ ਇਹ ਦੱਸਿਆ ਵੀ ਇੱਕ ਸੱਚੇ ਸੁੱਚੇ ਔਰ ਧਾਰਮਿਕ ਇਨਸਾਨ ਨੇ, ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ, ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕੀਤਾ ਹੋਇਆ। ਜੇ ਤੁਹਾਡਾ ਕਾਨੂੰਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੋਸ਼ੀ ਮੰਨਦਾ ਤਾਂ ਉਹਨੂੰ ਇਲੈਕਸ਼ਨ ਦੇ ਵਿੱਚ ਖੜਾ ਕਿਉਂ ਹੋਣ ਦਿੱਤਾ? ਤੁਸੀਂ ਆਪਣੇ ਕਾਨੂੰਨ ਦਾ ਰਾਈਟ ਵਰਤਦੇ ਹੋਏ ਉਹਨੂੰ ਇਲੈਕਸ਼ਨ ਦੇ ਵਿੱਚ ਖੜਾ ਨਾ ਹੋਣ ਦਿੰਦੇ। ਜੇ ਉਹ ਕਾਨੂੰਨ ਦੇ ਵਿੱਚ ਸਹੀ ਹੋ ਕੇ ਆਪਣੇ ਕਾਗਜ਼ੀ ਕਾਰਵਾਈ ਓਕੇ ਕਰਕੇ ਮੈਂਬਰ ਪਾਰਲੀਮੈਂਟ ਬਣਦਾ, ਤਾਂ ਅਸੀਂ ਡੈਮੋਕ੍ਰੇਸੀ ਤਾਂ ਮੰਨਦੇ ਹਾਂ, ਜਮਹੂਰੀਅਤ ਤਾਂ ਮੰਨਦੇ ਹਾਂ ਜੇ ਉਹਨੂੰ ਉਹਦਾ ਰਾਈਟ ਮਿਲੇ। ਉਹ ਮੈਂਬਰ ਪਾਰਲੀਮੈਂਟ ਬਣਿਆ, ਉਹ ਮੈਂਬਰ ਪਾਰਲੀਮੈਂਟ ਦੇ ਵਿੱਚ ਆਉਂਦਾ, ਆਣ ਕੇ ਸਹੁੰ ਚੁੱਕਦਾ, ਆਪਣੇ ਇਲਾਕੇ ਦੀ, ਆਪਣੇ ਹਲਕੇ ਦੀ ਗੱਲ ਕਰਦਾ, ਪਰ ਨਹੀਂ ਕਰਨ ਦਿੰਦੇ। ਉਸ ਤੋਂ ਬਾਅਦ ਘੱਟ ਗਿਣਤੀਆਂ ਨਾਲ ਧੱਕਾ ਹੋ ਰਿਹਾ। ਕਦੀ ਕਿਸੇ ਦਾ ਧਾਰਮਿਕ ਸਥਾਨ ਮਸਜਿਦ ਸ਼ਹੀਦ ਕਰ ਦਿੱਤੀ ਜਾਂਦੀ ਹੈ ਬਹੁ ਗਿਣਤੀ ਵੱਲੋਂ, ਕਦੀ ਕਿਸੇ ਦਾ ਮੁਕੱਦਮ ਸਥਾਨ ਸ੍ਰੀ ਦਰਬਾਰ ਸਾਹਿਬ ਟੈਂਕਾਂ ਤੋਪਾਂ ਨਾਲ ਢਹਿ ਢੇਰੀ ਕਰ ਦਿੱਤਾ ਜਾਂਦਾ। ਇਹਨੂੰ ਆਪਾਂ ਜਮਹੂਰੀਅਤ ਕਹਿੰਦੇ ਹਾਂ? ਨਹੀਂ, ਇਹ ਜਮਹੂਰੀਅਤ ਨਹੀਂ, ਇਹ ਧੱਕਾਸ਼ਾਹੀ ਹੈ, ਘੱਟ ਗਿਣਤੀਆਂ ਨੂੰ ਦਬਾਉਣ ਦੀ ਗੱਲ ਆ।
ਜੇ ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਮੁੱਖ ਮੰਗਾਂ ਤੁਹਾਡੇ ਵੱਲੋਂ ਲਿਖੀਆਂ ਗਈਆਂ ਨੇ? ਇੱਕ ਮੈਮੋਰੈਂਡਮ ਦਿੱਤਾ ਗਿਆ, ਕਿਹੜੀਆਂ-ਕਿਹੜੀਆਂ ਮੰਗਾਂ ਇਹਦੇ ਵਿੱਚ ਲਿਖੀਆਂ ਗਈਆਂ?
ਇਹਦੇ ਵਿੱਚ ਮੁੱਖ ਮੰਗਾਂ ਇਹ ਨੇ, ਸਾਡੀ ਸ਼੍ਰੋਮਣੀ ਅਕਾਲੀ ਦਲ ਫਤਿਹ ਇੱਕ ਸਿਆਸੀ ਜਥੇਬੰਦੀ ਹੈ ਜੋ ਜਮਹੂਰੀਅਤ ਨੂੰ, ਡੈਮੋਕ੍ਰੇਸੀ ਨੂੰ ਪੂਰੀ ਤਰ੍ਹਾਂ ਮੰਨਦੀ ਹੈ ਔਰ ਚਾਹੁੰਦੀ ਪੂਰੇ ਸੰਸਾਰ ਦੇ ਵਿੱਚ ਲਾਗੂ ਹੋਏ। ਠੀਕ ਹੈ,
ਤੁਹਾਨੂੰ ਨਹੀਂ ਲੱਗਦਾ ਅੱਜ ਤਹਿਸੀਲਦਾਰ ਸਾਹਿਬ ਆਏ ਨੇ, ਤੁਹਾਨੂੰ ਨਹੀਂ ਲੱਗਦਾ ਵੀ ਕਿਸੇ ਉੱਚ ਅਧਿਕਾਰੀ ਨੂੰ ਆਉਣਾ ਚਾਹੀਦਾ ਸੀ ਇੱਥੇ, ਮੰਗ ਪੱਤਰ ਲੈਣਾ ਚਾਹੀਦਾ ਸੀ?
ਬਿਲਕੁਲ ਆਉਣਾ ਚਾਹੀਦਾ ਸੀ, ਏਡੀਸੀ ਸਾਹਿਬ ਨੂੰ ਆਉਣਾ ਚਾਹੀਦਾ ਸੀਗਾ ਜਾਂ ਉੱਚੇ ਰੈਂਕ ਦਾ ਬੰਦਾ ਆਉਣਾ ਚਾਹੀਦਾ। ਕਿ ਚਲੋ ਛੁੱਟੀ ਦੀ ਵਜ੍ਹਾ ਕਾਰਨ ਅਸੀਂ welcome ਕਰਦੇ ਹਾਂ, ਤਹਿਸੀਲਦਾਰ ਸਾਹਿਬ ਆਏ ਹੈ, ਉਹਨਾਂ ਨੇ ਸਾਡਾ ਮੰਗ ਪੱਤਰ ਲਿਆ ਤਾਂ ਉਹ ਪੀਐਮ ਤੱਕ ਸਾਡਾ ਪਹੁੰਚ ਕਰਨਗੇ।
ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਅੱਜ ਮੰਗ ਪੱਤਰ ਦਿੱਤੇ ਜਾ ਰਹੇ ਨੇ,
ਪੂਰੇ ਪੰਜਾਬ ਦੇ ਵਿੱਚ ਹਰੇਕ ਜ਼ਿਲ੍ਹੇ ਦੇ ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਨੇ। ਉਹਦੇ ਵਿੱਚ ਜਿਹੜੀਆਂ ਮੇਨ ਮੁੱਖ ਮੰਗਾਂ ਨੇ ਸਾਡੀਆਂ, Punjab ਦੇ ਪਾਣੀ ਬਚਾਉਣ ਵਾਸਤੇ, Punjab ਦਾ ਪੁੱਤ ਬਚਾਉਣ ਵਾਸਤੇ, ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਔਰ ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ।
ਇਹ ਲੋਕਤੰਤਰ ਦੇ ਵਿੱਚ ਰਹਿ ਕੇ ਕਾਨੂੰਨ ਉਹਨਾਂ ਨੂੰ ਕਹਿੰਦਾ ਵੀ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਤਾਂ ਉਹਨਾਂ ਨੂੰ ਛੱਡਣਾ ਚਾਹੀਦਾ।
ਤੁਹਾਡੀ ਪਹਿਲਾਂ ਗੱਲ ਹੋਈ ਸੀ ਇੱਥੇ ਕਿ ਅਸੀਂ ਮੰਗ ਪੱਤਰ ਦੇਣ ਆਉਣਾ ਤਾਂ ਕਿ ਜਿਹੜੇ ਉੱਚ ਅਧਿਕਾਰੀ ਇੱਥੇ ਆ ਸਕਣ, ਕਿਉਂਕਿ ਅੱਜ ਸੰਡੇ ਦਾ ਦਿਨ ਆ, ਛੁੱਟੀ ਦਾ ਦਿਨ ਹੈ। ਤੁਸੀਂ ਤੁਹਾਡੀ ਪਹਿਲਾਂ ਗੱਲ ਹੋਈ ਨਹੀਂ ਸੀ ਇਹਨਾਂ ਦੇ ਨਾਲ?
ਬਿਲਕੁਲ ਜੀ, ਸਾਡੀ ਗੱਲ ਹੋਈ ਵੀ ਸੀਗੀ। ਅਸੀਂ ਪ੍ਰਸ਼ਾਸਨ ਤੱਕ ਅੱਜ ਤੋਂ ਛੇ ਦਿਨ ਪਹਿਲਾਂ ਮੈਸੇਜ ਲਾ ਦਿੱਤਾ ਸੀਗਾ। ਸਾਡੇ ਪੇਪਰਾਂ ਦੇ ਵਿੱਚ ਵੀ ਸਾਡੇ ਪ੍ਰਧਾਨ ਸਾਹਿਬ, ਕੌਮੀ ਪ੍ਰਧਾਨ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨੇ ਅੱਜ ਤੋਂ ਛੇ ਦਿਨ ਪਹਿਲਾਂ ਕਹਿ ਦਿੱਤਾ ਸੀਗਾ, ਅਸੀਂ Punjab ਦੇ ਸਾਰੇ ਡੀਸੀ ਅਫਸਰਾਂ ਦੇ ਵਿੱਚ ਮੰਗ ਪੱਤਰ ਦਿਆਂਗੇ ਜਮਹੂਰੀਅਤ ਡੇ ਦੇ ਉੱਪਰ।
ਕਿਤੇ ਨਾ ਕਿਤੇ ਰੋਸ਼ ਹੈ ਵੀ ਜਿਹੜਾ ਸੀਨੀਅਰ ਅਧਿਕਾਰੀ ਨਹੀਂ ਆਏ।
ਦੇਖੋ, ਰੋਸ ਤਾਂ ਥੋੜ੍ਹਾ ਬਹੁਤਾ ਬਣਦਾ, ਪਰ ਛੁੱਟੀ ਦੀ ਵਜ੍ਹਾ ਕਰਕੇ ਉਹਨਾਂ ਦੀ ਵੀ ਮਜਬੂਰੀ ਹੈ। ਅਸੀਂ ਇਹ ਵੀ ਮੰਨਦੇ ਵੀ ਚਲੋ ਤਹਿਸੀਲਦਾਰ ਸਾਹਿਬ ਲੈ ਗਏ ਆ, ਠੀਕ ਹੈ, ਵੈਸੇ ਏਡੀਸੀ ਸਾਹਿਬ ਦਾ ਹੱਕ ਬਣਦਾ ਸੀਗਾ ਕਿਉਂਕਿ ਚੌਵੀ ਘੰਟੇ ਡਿਊਟੀ ਹੈ, ਇਹ ਅੱਠ ਘੰਟੇ ਵਾਲੀ ਡਿਊਟੀ ਤਾਂ ਹੈ ਨਹੀਂ। ਏਡੀਸੀ ਸਾਹਿਬ ਦਾ ਰਾਈਟ ਬਣਦਾ ਸੀ ਕਿ ਆਣ ਕੇ ਸਾਡੇ ਤੋਂ ਲੈਂਦੇ ਮੰਗ ਪੱਤਰ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਅੱਜ ਪਟਿਆਲੇ ਦੇ ਵਿੱਚ ਜਿਹੜਾ ਜਮਹੂਰੀਅਤ ਦਿਵਸ ਨੂੰ ਮਨਾਉਣ ਦੇ ਲਈ ਜਿਹੜਾ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਵੱਲੋਂ ਇੱਕ ਮੈਮੋਰੈਂਡਮ ਜਿਹੜਾ ਦਿੱਤਾ ਗਿਆ, ਉਹ ਮੈਮੋਰੈਂਡਮ ਜਿਹੜਾ ਉਹ ਤਹਿਸੀਲਦਾਰ ਸਾਹਿਬ ਆ ਕੇ ਲੈ ਕੇ ਗਏ ਨੇ। ਤਹਿਸੀਲਦਾਰ ਸਾਹਿਬ ਦੇ ਨਾਲ ਵੀ ਗੱਲਬਾਤ ਹੋਈ ਆ ਤੇ ਇਹਦੇ ਵਿੱਚ ਜਿਹੜੀਆਂ ਮੁੱਖ ਮੰਗਾਂ ਸੀਗੀਆਂ ਉਹਨਾਂ ਬਾਰੇ ਵੀ ਭੁਪਿੰਦਰ ਸਿੰਘ ਦੇ ਵੱਲੋਂ, ਜਿਹੜੇ ਪਟਿਆਲਾ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਵੀ ਜਿਹੜਾ ਪੂਰਾ ਚਾਨਣਾ ਪਾਇਆ ਗਿਆ ਕਿ ਇਸ ਮੈਮੋਰੈਂਡਮ ਦੇ ਵਿੱਚ ਲਿਖਿਆ ਕੀ ਹੈ, ਕੀ ਜਿਹੜੀਆਂ ਮੁੱਖ ਮੰਗਾਂ ਨੂੰ ਰੱਖ ਕੇ ਜਿਹੜਾ ਇਹ ਮੰਗ ਪੱਤਰ ਆ ਉਹ ਤਹਿਸੀਲਦਾਰ ਸਾਹਿਬ ਨੂੰ ਦਿੱਤਾ ਗਿਆ ਤੇ ਤਹਿਸੀਲਦਾਰ ਸਾਹਿਬ ਦੇ ਹੱਥ ਜਿਹੜਾ ਇਹ ਮੰਗ ਪੱਤਰ ਆ ਇਹ ਕਹਿ ਦਈਏ ਕਿ ਸੈਂਟਰ ਤੱਕ ਭੇਜਿਆ ਗਿਆ, ਦੇਸ਼ ਦੇ ਪੀਐਮ ਨਰਿੰਦਰ ਮੋਦੀ ਤੱਕ ਭੇਜਿਆ ਗਿਆ ਹੈ। ਸੋ ਦੇਖਦੇ ਹਾਂ ਅੱਗੇ ਇਸ ਮੰਗ ਪੱਤਰਾਂ ਤੇ ਕੋਈ ਕਾਰਵਾਈ ਹੁੰਦੀ ਆ ਜਾਂ ਨਹੀਂ।